ਕੈਨੇਡਾ ਦੀ ਫੈਡਰਲ ਅਦਾਲਤ ਨੇ ਪੰਜਾਬੀ ਮੂਲ ਦੇ ਇੱਕ ਵਿਅਕਤੀ ਜਗਜੀਤ ਸਿੰਘ ਦੇ ਡਿਪੋਰਟੇਸ਼ਨ ਤੇ ਅਸਥਾਈ ਰੋਕ ਲਗਾਉਂਦੇ ਹੋਏ ਇੱਕ ਅਹਿਮ ਫੈਸਲਾ ਸੁਣਾਇਆ। ਅਦਾਲਤ ਨੇ ਇਸ ਫੈਸਲੇ ਦਾ ਆਧਾਰ ਜਗਜੀਤ ਸਿੰਘ ਦੀ ਕੈਨੇਡੀਅਨ ਪਤਨੀ ਦੀ ਸਿਹਤ ਸਥਿਤੀ ਅਤੇ ਦੇਸ਼ ਨਿਕਾਲੇ ਦੇ ਨਾਲ ਉਸ ਦੀ ਭੈਣ ਨੂੰ ਹੋਣ ਵਾਲੇ ਵਿੱਤੀ ਨੁਕਸਾਨ ਨੂੰ ਬਣਾਇਆ। ਫੈਡਰਲ ਅਦਾਲਤ ਨੇ ਕਿਹਾ ਕਿ ਜਗਜੀਤ ਸਿੰਘ ਨੂੰ ਕੈਨੇਡਾ ਤੋਂ ਕੱਢਣ ਦੇ ਨਾਲ ਉਸ ਦੀ ਪਤਨੀ ਨੂੰ ਨਾ ਭਰਪਾਈ ਯੋਗ ਨੁਕਸਾਨ ਹੋ ਸਕਦਾ ਹੈ। ਜੱਜ ਦੇ ਇਸ ਫੈਸਲੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਗਾਤਾਰ ਸਵਾਲਾਂ ਦੀ ਝੜੀ ਲੱਗ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Jagjit Singh Bharat ਤੋਂ ਸਾਲ 2021 ਦੇ ਵਿੱਚ ਇੱਕ ਅਸਥਾਈ ਵੀਜ਼ੇ ਤੇ ਕੈਨੇਡਾ ਆਇਆ ਸੀ ਅਤੇ ਉਸਨੇ ਰਿਫਿਊਜੀ ਸਟੇਟਸ ਦੇ ਲਈ ਅਰਜ਼ੀ ਦਾਖਲ ਕੀਤੀ ਸੀ। ਇਸ ਦੌਰਾਨ ਨਵੰਬਰ 2024 ਦੇ ਵਿੱਚ ਉਸਦੀ ਮੁਲਾਕਾਤ ਇੱਕ ਕੈਨੇਡੀਅਨ ਔਰਤ ਦੇ ਨਾਲ ਹੋਈ। ਜਨਵਰੀ 2025 ਦੇ ਵਿੱਚ ਦੋਵਾਂ ਨੇ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਜਗਜੀਤ ਸਿੰਘ ਦੀ ਪਤਨੀ ਨੇ permanent residency ਦੇ ਲਈ ਸਪਾਂਸਰਸ਼ਿਪ ਅਰਜ਼ੀ ਦਾਇਰ ਕੀਤੀ। ਇਸ ਤੋਂ ਬਾਅਦ ਜਗਜੀਤ ਨੇ ਆਪਣਾ ਰਿਫਿਊਜੀ ਅਰਜ਼ੀ ਦਾ ਸਟੇਟਸ ਵਾਪਸ ਲੈ ਲਿਆ। ਹਾਲਾਂਕਿ ਕੈਨੇਡਾ ਦੀ ਬਾਰਡਰ ਸਰਵਿਸ ਏਜੰਸੀ ਨੇ ਜਗਜੀਤ ਦੀ ਵੀਜ਼ਾ ਮਿਆਦ ਖਤਮ ਹੋਣ ਦੇ ਕਾਰਨ ਉਸ ਨੂੰ ਦੇਸ਼ ਨਿਕਾਲੇ ਦਾ ਨੋਟਿਸ ਜਾਰੀ ਕਰ ਦਿੱਤਾ। ਮਈ 2025 ਦੇ ਵਿੱਚ ਜਗਜੀਤ ਸਿੰਘ ਨੂੰ ਸਪਾਂਸਰਸ਼ਿਪ ਦੇ ਲਈ ਐਲੀਜੀਬਲ ਪਾਇਆ ਗਿਆ, ਪਰ ਜੁਲਾਈ ਦੇ ਵਿੱਚ CBSA ਨੇ ਜਗਜੀਤ ਨੂੰ ਕੈਨੇਡਾ ਤੋਂ ਡਿਪੋਰਟ ਕਰਨ ਦੀ ਤਰੀਕ ਵੀ ਤੈਅ ਕਰ ਦਿੱਤੀ। ਜਗਜੀਤ ਨੇ CBSA ਨੂੰ ਅਰਜ਼ੀ ਦਿੱਤੀ ਕਿ ਉਸ ਦੀ ਸਪਾਂਸਰਸ਼ਿਪ ਅਰਜ਼ੀ ਦੇ ਫੈਸਲੇ ਤੱਕ ਡਿਪੋਰਟੇਸ਼ਨ ਦੀ ਪ੍ਰਕਿਰਿਆ ਨੂੰ ਮੁਲਤਵੀ ਕਰ ਦਿੱਤਾ ਜਾਵੇ, ਪਰ CBSA ਨੇ ਇਸ ਨੂੰ ਠੁਕਰਾ ਦਿੱਤਾ। ਇਸ ਤੋਂ ਬਾਅਦ ਜਗਜੀਤ ਨੇ ਫੈਡਰਲ ਅਦਾਲਤ ਦੇ ਵਿੱਚ ਅਪੀਲ ਦਾਇਰ ਕੀਤੀ। ਮੰਗਲਵਾਰ ਨੂੰ ਜਸਟਿਸ Avvy Yao-Yao Go ਦੀ ਅਗਵਾਈ ਦੇ ਵਿੱਚ ਸੁਣਵਾਈ ਹੋਈ ਅਤੇ ਉਸੇ ਦਿਨ ਫੈਸਲਾ ਸੁਣਾਇਆ ਗਿਆ। ਜਗਜੀਤ ਦੇ ਵਕੀਲਾਂ ਨੇ ਪੰਜ ਆਧਾਰਾਂ ਤੇ ਡਿਪੋਰਟੇਸ਼ਨ ਨੂੰ ਮੁਲਤਵੀ ਕਰਨ ਦੀ ਮੰਗ ਕੀਤੀ। ਜਸਟਿਸ ਗੋ ਨੇ ਕਿਹਾ ਕਿ ਸਾਰੇ ਆਧਾਰ ਪ੍ਰਭਾਵਸ਼ੀਲ ਨਹੀਂ ਨੇ, ਪਰ ਇੱਕ ਗੰਭੀਰ ਮੁੱਦਾ ਜਗਜੀਤ ਸਿੰਘ ਦੀ ਪਤਨੀ ਦੀ ਬਿਮਾਰੀ ਸੀ। ਵਕੀਲਾਂ ਨੇ ਅਦਾਲਤ ਦੇ ਵਿੱਚ ਦੱਸਿਆ ਕਿ ਜਗਜੀਤ ਸਿੰਘ ਦੀ ਪਤਨੀ attention deficit hyper activity disorder ਦੇ ਨਾਲ ਪੀੜਿਤ ਹੈ। ਅਦਾਲਤ ਨੇ ਪਾਇਆ ਕਿ ਜਗਜੀਤ ਦੀ ਪਤਨੀ ADHD ਦੇ ਕਾਰਨ ਤਣਾਅ, ਧਿਆਨ ਤੇ ਰੋਜ਼ਾਨਾ ਜ਼ਿੰਮੇਵਾਰੀਆਂ ਨਿਭਾਉਣ ਦੇ ਵਿੱਚ ਅਸਮਰੱਥਾ ਦਾ ਸਾਹਮਣਾ ਕਰ ਰਹੀ ਹੈ। ਜਗਜੀਤ ਉਸ ਨੂੰ ਰੋਜ਼ਾਨਾ ਜ਼ਿੰਮੇਵਾਰੀਆਂ ਦੇ ਵਿੱਚ ਮਦਦ, ਦਵਾਈਆਂ ਦੀ ਯਾਦ ਅਤੇ ਮਾਨਸਿਕ ਸਥਿਰਤਾ ਪ੍ਰਦਾਨ ਕਰਦਾ ਹੈ। ਅਦਾਲਤ ਨੇ ਨੋਟ ਕੀਤਾ ਕਿ ਜਗਜੀਤ ਸਿੰਘ ਦੀ ਪਤਨੀ ਦੇ ਪਰਿਵਾਰ ਦੇ ਹੋਰ ਮੈਂਬਰ ਉਸ ਦੀ ਸਹਾਇਤਾ ਦੇ ਲਈ ਉਸ ਦੇ ਨਾਲ ਉਪਲਬਧ ਨਹੀਂ ਰਹਿੰਦੇ। ਇਸ ਦੇ ਨਾਲ ਹੀ ਜਗਜੀਤ ਆਪਣੀ ਪਤਨੀ ਸਣੇ ਆਪਣੀ ਭੈਣ ਦੇ ਘਰ ਰਹਿੰਦਾ ਹੈ ਅਤੇ ਉਸ ਦੀ ਆਰਥਿਕ ਤੌਰ ਤੇ ਮਦਦ ਵੀ ਕਰਦਾ ਹੈ। ਜੇਕਰ ਜਗਜੀਤ ਸਿੰਘ ਨੂੰ ਡਿਪੋਰਟ ਕੀਤਾ ਜਾਂਦਾ ਹੈ ਤਾਂ ਉਸ ਦੀ ਭੈਣ ਨੂੰ ਵੀ ਵਿੱਤੀ ਨੁਕਸਾਨ ਹੋਵੇਗਾ। ਜਸਟਿਸ ਗੋ ਨੇ ਆਪਣੇ ਫੈਸਲੇ ਦੇ ਵਿੱਚ ਲਿਖਿਆ ਕਿ ਇਹ ਨਾ ਭਰਪਾਈਯੋਗ ਨੁਕਸਾਨ ਹੈ, ਜਿਸ ਦਾ ਮੁਆਵਜ਼ਾ ਪੈਸਿਆਂ ਦੇ ਨਾਲ ਪੂਰਾ ਨਹੀਂ ਕੀਤਾ ਜਾ ਸਕਦਾ। ਅਦਾਲਤ ਨੇ ਮੰਨਿਆ ਕਿ ਜਗਜੀਤ ਦੇ ਦੇਸ਼ ਨਿਕਾਲੇ ਦੇ ਨਾਲ ਉਸ ਦੀ ਪਤਨੀ ਅਤੇ ਉਸ ਦੀ ਭੈਣ ਨੂੰ ਗੰਭੀਰ ਸਿਹਤ ਅਤੇ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਫੈਸਲੇ ਨੇ ਸੋਸ਼ਲ ਮੀਡੀਆ ਤੇ ਤਿੱਖੀ ਚਰਚਾ ਨੂੰ ਜਨਮ ਦਿੱਤਾ। ਕਈ ਲੋਕਾਂ ਨੇ ADHD ਨੂੰ ਇੰਨੀ ਗੰਭੀਰ ਸਥਿਤੀ ਨਾ ਮੰਨਦੇ ਹੋਏ ਜਸਟਿਸ ਗੋ ਦੇ ਫੈਸਲੇ ਤੇ ਸਵਾਲ ਖੜ੍ਹੇ ਕੀਤੇ ਨੇ। ਇੱਕ ਯੂਜ਼ਰ ਨੇ X ਤੇ ਲਿਖਿਆ ਕਿ ADHD ਨੂੰ ਇਸ ਤਰ੍ਹਾਂ ਦੀ ਰਿਆਇਤ ਦਾ ਆਧਾਰ ਬਣਾਉਣਾ ਉਹਨਾਂ ਲੋਕਾਂ ਦਾ ਅਪਮਾਨ ਹੈ ਜੋ ਅਸਲ ਦੇ ਵਿੱਚ ਇਸ ਸਥਿਤੀ ਤੋਂ ਪੀੜਿਤ ਨੇ।
ਕਈਆਂ ਨੇ ਸੁਝਾਅ ਦਿੱਤਾ ਕਿ ਜਗਜੀਤ ਸਿੰਘ ਦੀ ਪਤਨੀ ਨੂੰ ਵੀ ਉਸ ਦੇ ਨਾਲ ਭਾਰਤ ਚਲੇ ਜਾਣਾ ਚਾਹੀਦਾ ਹੈ। ਲੋਕਾਂ ਨੇ ਜਸਟਿਸ Avvy Yao-Yao Go ਦੇ ਪਿਛੋਕੜ ਨੂੰ ਲੈ ਕੇ ਵੀ ਕਈ ਨਕਾਰਾਤਮਕ ਟਿੱਪਣੀਆਂ ਕੀਤੀਆਂ ਨੇ, ਪਰ ਅਦਾਲਤ ਦਾ ਫੈਸਲਾ ਮੁੱਖ ਤੌਰ ਤੇ ਕਾਨੂੰਨੀ ਆਧਾਰਾਂ ਅਤੇ ਸਬੂਤਾਂ ਤੇ ਆਧਾਰਿਤ ਹੈ। ਕੈਨੇਡੀਅਨ ਕਾਨੂੰਨ ਦੇ ਮੁਤਾਬਿਕ ਨਾ ਭਰਪਾਈ ਯੋਗ ਨੁਕਸਾਨ ਉਹ ਹੈ ਜੋ ਕਿਸੇ ਕੈਨੇਡੀਅਨ ਨਾਗਰਿਕ ਜਾਂ ਫਿਰ ਸਥਾਈ ਨਿਵਾਸੀ ਦੀ ਸਿਹਤ, ਸੁਰੱਖਿਆ ਜਾਂ ਫਿਰ ਪਰਿਵਾਰਕ ਜੀਵਨ ਤੇ ਗੰਭੀਰ ਅਤੇ ਅਟਲ ਅਸਰ ਪਾਉਂਦਾ ਹੈ। ਜਗਜੀਤ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਪਾਇਆ ਕਿ ਉਸ ਦੀ ਪਤਨੀ ਦੀ ADHD ਸਥਿਤੀ ਅਤੇ ਉਸ ਦੀ ਦੇਖਭਾਲ ਦੇ ਲਈ ਜਗਜੀਤ ਸਿੰਘ ਦੀ ਮੌਜੂਦਗੀ ਬਹੁਤ ਜ਼ਰੂਰੀ ਹੈ। ਇਹ ਸਟੇ ਸਿਰਫ ਅਸਥਾਈ ਹੈ ਅਤੇ ਜਗਜੀਤ ਸਿੰਘ ਨੂੰ ਸਥਾਈ ਨਿਵਾਸ ਜਾਂ ਫਿਰ ਡਿਪੋਰਟੇਸ਼ਨ ਨੂੰ ਰੱਦ ਨਹੀਂ ਕਰਦੀ। ਇਹ ਫੈਸਲਾ immigration ਨੀਤੀਆਂ ਅਤੇ ਪਰਿਵਾਰਕ ਸਪਾਂਸਰਸ਼ਿਪ ਦੇ ਮੁੱਦਿਆਂ ਤੇ ਨਵੀਂ ਚਰਚਾ ਛੇੜ ਸਕਦਾ ਹੈ। ਵਕੀਲਾਂ ਅਤੇ ਪ੍ਰਵਾਸੀ ਪਰਿਵਾਰਾਂ ਨੂੰ ਸੁਝਾਅ ਦਿੱਤਾ ਜਾ ਰਿਹਾ ਹੈ ਕਿ ਉਹ ਆਪਣੇ ਸਿਹਤ ਸੰਬੰਧੀ ਸਬੂਤਾਂ ਅਤੇ ਦੇਖਭਾਲ ਦੀਆਂ ਜ਼ਰੂਰਤਾਂ ਨੂੰ ਸਪਸ਼ਟ ਤੌਰ ਤੇ ਦਸਤਾਵੇਜ਼ੀ ਕਰਨ। ਇਸ ਮਾਮਲੇ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਸਪਾਂਸਰਸ਼ਿਪ ਅਰਜ਼ੀ ਦੇ ਪੈਂਡਿੰਗ ਹੋਣ ਦੇ ਬਾਵਜੂਦ CBSA ਦੇਸ਼ ਨਿਕਾਲੇ ਦੀ ਕਾਰਵਾਈ ਜਾਰੀ ਰੱਖ ਸਕਦੀ ਹੈ। ਇਸ ਦੇ ਲਈ ਸਮੇਂ ਸਿਰ ਕਾਨੂੰਨੀ ਸਹਾਇਤਾ ਲੈਣਾ ਬਹੁਤ ਜ਼ਰੂਰੀ ਹੈ।